ਬਰਸਾਤ ਦੇ ਦਿਨਾਂ 'ਚ ਸ਼ਹਿਰ ਦੇ ਨਲਿਆਂ ਭਰੀ ਗੰਦਗੀ, ਬਰਸਾਤ ਆਉਣ ਤੇ ਲੋਕਾਂ ਦੇ ਘਰਾਂ 'ਚ ਜਾਵੇਗਾ ਪਾਣੀ, ਨਿਗਮ ਦਾ ਦਾਅਵਾ, ਨਾਲਿਆਂ ਦੀ ਕਰਵਾਈ ਜਾ ਰਹੀ ਸਫਾਈ, ਬਿਮਾਰੀ ਫੈਲਣ ਦਾ ਵੀ ਬਣਿਆ ਹੋਇਆ ਹੈ ਖਦਸ਼ਾ। ਉੱਤਰ ਭਾਰਤ ਵਿਖੇ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਅਤੇ ਕਈ ਥਾਵਾਂ ਤੇ ਇਸ ਬਰਸਾਤ ਦੀ ਵਜ੍ਹਾ ਨਾਲ ਪੰਜਾਬ ਦੇ ਕਈ ਇਲਾਕਿਆਂ 'ਚ ਪਾਣੀ ਭਰਨ ਦੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਹਨ, ਪਰ ਇਸ ਸਭ ਦੇ ਬਾਵਜੂਦ ਜੇਕਰ ਗੱਲ ਪਠਾਨਕੋਟ ਨਗਰ ਨਿਗਮ ਦੀ ਕਰੀਏ ਤਾਂ ਇਹਨਾਂ ਥਾਵਾਂ ਤੋਂ ਸਬਕ ਲੈਣ ਦੀ ਬਜਾਏ ਨਗਰ ਨਿਗਮ ਪਠਾਨਕੋਟ ਹੱਥ ਤੇ ਹੱਥ ਧਰ ਕੇ ਬੈਠੀ ਹੋਈ ਹੈ। ਅਜਿਹਾ ਇਸ ਲਈ ਬੋਲ ਰਹੇ ਹਾਂ ਕਿਉਂਕਿ ਜੇਕਰ ਗੱਲ ਪਠਾਨਕੋਟ ਦੇ ਨਿਕਾਸੀ ਨਾਲਿਆਂ ਦੀ ਕਰੀਏ ਤਾਂ ਇਸ ਮੌਕੇ ਉਹ ਪੂਰੀ ਤਰ੍ਹਾਂ ਭਰੇ ਹੋਏ ਨੇ ਅਤੇ ਸਫਾਈ ਦਾ ਕੋਈ ਵੀ ਪ੍ਰਬੰਧ ਨਹੀਂ ਦਿਸ ਰਿਹਾ ਅਤੇ ਨਾ ਹੀ ਇਹਨਾਂ ਨਿਕਾਸੀ ਨਾਲਿਆਂ ਦੀ ਸਫਾਈ ਕਰਵਾਈ ਜਾ ਰਹੀ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਜੇਕਰ ਬਰਸਾਤ ਹੁੰਦੀ ਹੈ ਤਾਂ ਸ਼ਹਿਰ ਵਿਖੇ ਪਾਣੀ ਦਾ ਬਹਾਵ ਗਲਿਆਂ 'ਚ ਵੇਖਣ ਨੂੰ ਮਿਲੇਗਾ ਅਤੇ ਇਹ ਪਾਣੀ ਲੋਕਾਂ ਦੇ ਘਰਾਂ ਵਿੱਚ ਵੀ ਦਾਖਲ ਹੋਵੇਗਾ, ਜਿਸ ਨਾਲ ਬਿਮਾਰੀ ਫੈਲਣ ਦਾ ਖਦਸ਼ਾ ਬਣਿਆ ਹੋਇਆ ਹੈ। ਇਸ ਸਬੰਧੀ ਜਦ ਸਥਾਨਕ ਲੋਕਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ਼ਹਿਰ ਦੇ ਨਿਕਾਸੀ ਨਾਲਿਆਂ ਦੀ ਸਫਾਈ ਵਿਵਸਥਾ ਬਹੁਤ ਹੀ ਮਾੜੀ ਹੈ। ਕਈ ਵਾਰ ਇਸ ਸਬੰਧੀ ਅਧਿਕਾਰੀਆਂ ਨੂੰ ਅਤੇ ਸਿਆਸਤਦਾਨਾਂ ਨੂੰ ਬੋਲ ਚੁੱਕੇ ਹਨ, ਪਰ ਇਸ ਸਭ ਦੇ ਬਾਵਜੂਦ ਇਸ ਸਮੱਸਿਆ ਦਾ ਹੱਲ ਅਜੇ ਤੱਕ ਨਹੀਂ ਹੋ ਰਿਹਾ। ਜੇਕਰ ਬਰਸਾਤ ਹੁੰਦੀ ਹੈ ਤਾਂ ਪਾਣੀ ਲੋਕਾਂ ਦੇ ਘਰਾਂ ਤੱਕ ਜਾਵੇਗਾ, ਜਿਸ ਨਾਲ ਬਿਮਾਰੀ ਫੈਲਣ ਦਾ ਖਦਸ਼ਾ ਬਣਿਆ ਹੋਇਆ ਹੈ। ਦੂਜੇ ਪਾਸੇ ਜੇਕਰ ਗੱਲ ਨਗਰ ਨਿਗਮ ਦੇ ਮੇਅਰ ਦੀ ਕਰੀਏ ਤਾਂ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਸ਼ਹਿਰ ਵਿਖੇ ਨਿਕਾਸੀ ਨਾਲਿਆਂ ਦੀ ਸਫਾਈ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ ਤੇ ਜਲਦ ਹੀ ਸਾਰੇ ਨਿਕਾਸੀ ਨਾਲਿਆਂ ਦੀ ਸਫਾਈ ਕਰਵਾ ਲਈ ਜਾਵੇਗੀ, ਪਰ ਜੇਕਰ ਗੱਲ ਜ਼ਮੀਨੀ ਹਕੀਕਤ ਦੀ ਕਰੀਏ ਤਾਂ ਦਾਅਵਿਆਂ ਤੋਂ ਕੋਹਾਂ ਦੂਰ ਦਿਸ ਰਹੀ ਹੈ।
ਭਾਈ ਸਾਹਿਬ, ਇਹ ਨਾਲਾ ਇੰਨਾ ਕਿ ਗੰਦਾ, ਇੱਥੇ ਬਰਸਾਤਾਂ ਆਉਣ ਵਾਲੀਆਂ ਨੇ, ਲੋਕਾਂ ਦੇ ਘਰਾਂ 'ਚ ਪਾਣੀ ਆ ਜਾਣਾ। ਇੱਕ ਤੇ ਪਿਸ਼ਾਬ ਕਰਨ ਵਾਲੇ ਨਹੀਂ ਇੱਥੇ ਸਾਹ ਲੈਂਦੇ, ਸਭ ਇੱਧਰ ਨੂੰ ਪਿਸ਼ਾਬ ਕਰਦੇ ਨੇ। ਕੋਈ ਗਲੀ 'ਚ ਜਨਾਨੀਆਂ ਆ ਰਹੀਆਂ, ਕੋਈ ਭੈਣਾਂ ਆ ਰਹੀਆਂ, ਕੋਈ ਦੇਖਦਾ ਹੀ ਹੈ ਨਹੀਂ। ਬ- ਨਾਲਾ ਭਰਿਆ ਪਿਆ ਪੂਰਾ ਪੂਰਾ ਡੱਕੋ ਡੱਕ। ਬਰਸਾਤਾਂ ਆ ਗਈਆਂ, ਪਾਣੀ ਲੋਕਾਂ ਦੇ ਘਰਾਂ 'ਚ ਆ ਜਾਣਾ। ਲਾਗੇ ਗੁਰਦੁਆਰਾ ਹੈਗਾ, ਬਾਹਰ ਕੋਈ ਕੂੜੇ ਦੇ ਢੇਰ ਲੱਗੇ ਦੇ ਨੇ, ਕੋਈ ਚੁੱਕਦਾ ਹੀ ਹੈ ਨਹੀਂ ਆਣ ਕੇ।
ਪ੍ਰਸ਼ਾਸਨ ਨੇ ਕੋਈ ਨਹੀਂ ਦੱਸਿਆ?
ਉਹ ਕਈ ਵਾਰੀ ਕਿਹਾ ਪ੍ਰਸ਼ਾਸਨ ਨੂੰ, ਜਦੋਂ ਅਮਿਤ ਵਿਜ ਜੀ ਇੱਥੇ ਐਮਐਲਏ ਸੀ, ਉਹਨਾਂ ਨੂੰ ਵੀ ਦੋ ਵਾਰੀ ਕਿਹਾ, ਉਹ ਵੀ ਕਹਿੰਦੇ ਵੀ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਉਹਨਾਂ ਵੀ ਇਦਾਂ ਹੀ ਕਹਿ ਕੇ ਚਲੇ ਗਏ। ਪਰ ਆਪਣਾ ਉਹ ਕੀ ਨਾ ਆਪਣੇ ਭੂਤੀ ਸ਼ਰਮਾ ਜੀ ਨੂੰ ਵੀ ਕਿਹਾ, ਉਹ ਵੀ ਇਦਾਂ ਹੀ ਕਹਿ ਕੇ ਚਲੇ ਗਏ। ਕਈਆਂ ਨੂੰ ਕਹਿ ਤਾ, ਹੁਣ ਅਸੀਂ ਕਿਤੇ ਕਿਤੇ ਕਰੀਏ, ਅਸੀਂ ਕਿਹਨੂੰ ਕਿਹਨੂੰ ਕਹੀਏ?
ਕੀ ਮੰਗ ਆ ਤੁਹਾਡੀ ਸਰ?
ਮੰਗ ਆ ਵੀ ਇਹ ਨਾਲੇ ਦੀ ਸਫਾਈ ਕਰਾਓ, ਇੱਥੇ ਪਿਸ਼ਾਬਖਾਨਾ ਬਣਾ।
ਮੇਰਾ ਨਾਮ ਸੰਨੀ ਹੈਗਾ।
ਕੀ ਕਹੋਗੇ ਜੀ
ਇੱਥੇ ਗੰਦ ਚੌਵੀ ਘੰਟੇ ਪਿਆ ਰਹਿੰਦਾ, ਸਫਾਈ ਨਹੀਂ ਹੁੰਦੀ ਹੈਗੀ। ਇੱਕ ਬਾਥਰੂਮ ਦਾ ਬੜਾ ਪੰਗਾ ਇੱਥੇ, ਜਾਂ ਤੇ ਬਾਥਰੂਮ ਇੱਥੇ ਬਣਾਉਣ ਤੇ ਜਾਂ ਦੋਨੋਂ ਪਾਸੇ ਕੰਧਾਂ ਕਰ ਦੇਣ ਕਿ ਇੰਨਾ ਲੇਡੀਜ਼ ਨੇ ਨਿਕਲਣਾ ਇਧਰੋਂ, ਕਦੀ ਕਿਸੇ ਨੇ ਨਿਕਲਣਾ, ਸਾਰਿਆਂ ਨੂੰ ਕਿੰਨੀ ਤੰਗੀ ਆ। ਸਾਨੂੰ ਤਾਂ ਇਹੀ ਹੈ ਮੇਨ, ਜ਼ਿਆਦਾਤਰ ਕੰਧਾਂ ਕਰ ਦੇਣ ਤੇ ਸਭ ਤੋਂ ਬੈਸਟ ਹੈਗਾ, ਬਾਥਰੂਮ ਖਾਨਾ ਬਣਾ ਦੇਣਾ ਇੱਥੇ।
ਇਹ ਦੇਖਿਆ ਗਿਆ ਨਾਲਾ ਬਹੁਤ ਭਰੋਇਆ ਇਹਦੇ ਬਾਰੇ?
ਹਾਂ, ਦੇਖੋ ਨਾਲਾ ਕਿੰਨੀ ਸਮੈਲ ਆਉਂਦੀ ਇੱਥੇ ਖਲੋ ਹੀ ਨਹੀਂ ਸਕਦਾ ਕੋਈ ਪੰਜ ਮਿੰਟ ਤੋਂ ਵੱਧ।
ਨਗਰ ਨਿਗਮ ਤੇ ਕੋਈ ਕੰਪਲੇਂਟ ਵਗੈਰਾ ਕੀਤੀ?
ਹਾਂ, ਆਂਦੇ ਫਿਰ ਦੋ ਦਿਨ ਬਾਅਦ ਕੂੜਾ ਕੂ- ਕੂੜਾ ਸੁੱਟਣ ਵਾਲੇ ਬੜੇ ਆ, ਬਾਜ਼ਾਰ ਦੇ ਕੂੜਾ ਸੁੱਟਦੇ ਆ ਸਾਰਾ ਇੱਥੇ।
ਉਹਦੇ ਖਿਲਾਫ ਕੀ ਐਕਸ਼ਨ ਹੋਣਾ ਚਾਹੀਦਾ ਜੀ?
ਜੁਰਮਾਨਾ ਹੋਣਾ ਚਾਹੀਦਾ।
ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, ਦਸ ਬੰਦੇ ਸਾਡੀ ਗੈਂਗ ਆ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰਦੇ ਹਾਂ। ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, ਜੇਸੀਬੀ ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਣੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ ਆ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ ਦਸ ਬਾਰਾਂ ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ ਹੋ ਜਾਏਗੀ।